ਭਾਜੀ, ਦੁਕਾਨ ਤੇ ਇੱਦਾਂ ਹੋਇਆ ਜੀ, ਮੈਂ ਬਾਜ਼ਾਰੋਂ ਆਇਆ ਸੀ ਤੇ ਆ ਕੇ ਆਪਣੀ ਦੁਕਾਨ ਤੇ ਅੱਗੇ ਮੋਟਰਸਾਈਕਲ ਲਾਇਆ ਤੇ ਮੈਨੂੰ ਮੇਰਾ ਵਰਕਰ ਕਹਿੰਦਾ ਮੈਨੂੰ ਟੈਂਕੀ ਦਿਖਾ ਦਿਓ। ਮੈਂ ਟੈਂਕੀ ਦਿਖਾਉਣ ਗਿਆ ਤੇ ਵਾਪਸ ਆਇਆ ਤੇ ਮੇਰਾ ਮੋਟਰਸਾਈਕਲ ਦੁਕਾਨ ਦੇ ਬਾਹਰੋਂ ਹੀ ਹੈ ਨਹੀਂ।
ਤੇ ਮੋਟਰਸਾਈਕਲ ਕਿਹੜਾ ਵਾ ਉਹਦਾ, ਕਿਹੜਾ ਮਾਡਲ ਆ, ਕਿਹੜੇ ਰੰਗ ਦਾ ਮੋਟਰਸਾਈਕਲ ਆ, ਕੀ ਨੰਬਰ ਆ ਉਹਦਾ?
ਭਾਜੀ ਮੇਰਾ ਮੋ ਮੇਰਾ ਮੋਟਰਸਾਈਕਲ ਹੈ ਦੋ ਹਜ਼ਾਰ ਸੋਲਾਂ ਮਾਡਲ ਆ, Splendor motorcycle, green grey colour ਆ ਤੇ ਉਹਦਾ ਨੰਬਰ ਹੈ P B zero nine double A ਬੱਤੀ ਚੁਰੰਜਾ। ਇਹ ਕਰਦੇ ਆ ਕਿ ਇੱਥੇ ਚਲੋ ਮੇਰਾ ਤਾਂ ਮੋਟਰਸਾਈਕਲ ਗਿਆ ਵਾ ਜੀ, ਦਿਨ ਦਿਹਾੜੇ ਚਲੇ ਗਿਆ। ਕਹਿਣ ਦਾ ਮਤਲਬ ਇੱਥੇ ਭਾਜੀ ਨਸ਼ਾ ਬਹੁਤ ਵਿਕਦਾ ਜੀ। ਚੌਂਕ ਦੇ ਵਿੱਚ ਸ਼ਾਮ ਨੂੰ ਛੇ ਸੱਤ ਵਜੇ ਇੱਥੇ ਜੇ ਪੁਲਿਸ ਜੀ ਗਸ਼ਤ ਕਰਨ ਅਫਸਰ ਤੇ ਇੱਥੇ ਲੋਕੀ ਝੂਮਦੇ ਹੁੰਦੇ ਆ। ਧਿਆਨ 'ਚ ਚੀਜ਼ ਆਉਣੀ ਚਾਹੀਦੀ ਆ ਕਿ ਇੱਥੇ ਜਿੰਨਾ ਨਸ਼ਾ ਮਤਲਬ ਨਸ਼ੇੜੀ ਆ, ਉਹਦੇ ਕਰਕੇ ਵਾਰਦਾਤਾਂ ਵੱਧਦੀਆਂ ਪਈਆਂ ਭਾਜੀ। ਆ ਥੋੜ੍ਹੇ ਦਿਨ ਪਹਿਲਾਂ ਇੱਥੇ ਕੋਈ ਗੋਲੀ ਵੀ ਮਾਰ ਕੇ ਚਲੇ ਗਿਆ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਵਿੱਚ ਬੇਖੌਫ ਚੋਰਾਂ ਦੇ ਹੌਸਲੇ ਦਿਨੋ ਦਿਨ ਹੀ ਬੁਲੰਦ ਹੁੰਦੇ ਜਾ ਰਹੇ ਹਨ ਤੇ ਤਾਜ਼ਾ ਮਾਮਲਾ ਸ਼ਹਿਰ ਦੇ ਬਾਬਾ ਗਦੀਆ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਦਿਨ ਦਿਹਾੜੇ ਇੱਕ ਦੁਕਾਨ ਦੇ ਬਾਹਰ ਖੜਾ ਮੋਟਰਸਾਈਕਲ ਚੋਰ ਕੁਝ ਹੀ ਮਿੰਟਾਂ ਦੇ ਵਿੱਚ ਲੈ ਕੇ ਫਰਾਰ ਹੋ ਗਿਆ। ਤੇ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਗੁਪਤਾ ਸੈਨੇਟਰੀ ਸਟੋਰ ਦੇ ਮਾਲਿਕ ਪੰਕਜ ਗੁਪਤਾ ਨੇ ਦੱਸਿਆ ਕਿ ਉਹ ਜਦੋਂ ਬਾਜ਼ਾਰ ਤੋਂ ਆਪਣੀ ਦੁਕਾਨ ਤੇ ਆਏ ਤਾਂ ਉਹਨਾਂ ਨੇ ਆਪਣਾ ਸਪਲੈਂਡਰ ਮੋਟਰਸਾਈਕਲ ਦੁਕਾਨ ਦੇ ਬਾਹਰ ਖੜਾ ਕੀਤਾ ਅਤੇ ਦੁਕਾਨ ਦੇ ਅ, ਕੰਮ ਦੇ ਵਿੱਚ ਰੁੱਝ ਗਏ ਤੇ ਇਸ ਦੌਰਾਨ ਇੱਕ ਅਣਪਛਾਤਾ ਨੌਜਵਾਨ ਆਇਆ ਤੇ ਕੁਛ ਹੀ ਮਿੰਟਾਂ ਦੇ ਵਿੱਚ ਮੋਟਰਸਾਈਕਲ ਲੈ ਕੇ ਫਰਾਰ ਹੋ ਗਿਆ। ਤੇ ਉਹਨਾਂ ਨੇ ਦੱਸਿਆ ਕਿ ਮੋਟਰਸਾਈਕਲ ਚੋਰੀ ਕਰਨ ਦੀ ਪੂਰੀ ਘਟਨਾ ਦੁਕਾਨ ਦੇ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਚੁੱਕੀ ਹੈ ਤੇ ਪੰਕਜ ਗੁਪਤਾ ਨੇ ਕਿਹਾ ਹੈ ਕਿ ਇਸ ਸੰਬੰਧੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ ਅਤੇ ਜਾਂਚ ਜਾਰੀ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਬਾਬਾ ਗਦੀਏ ਇਲਾਕੇ ਦੇ ਵਿੱਚ ਨਸ਼ੇ ਦੀ ਭਰਮਾਰ ਕਾਰਨ ਇਹੋ ਜਿਹੀਆਂ ਵਾਰਦਾਤਾਂ ਅ, ਵੱਧ ਰਹੀਆਂ ਹਨ, ਇਸ ਲਈ ਇਲਾਕੇ ਦੇ ਵਿੱਚ ਪੁਲਿਸ ਗਸ਼ਤ ਨੂੰ ਵਧਾਇਆ ਜਾਵੇ ਤਾਂ ਜੋ ਨਸ਼ੇੜੀਆਂ ਅਤੇ ਸ਼ੱਕੀ ਤੱਤਾਂ ਉੱਤੇ ਨੱਥ ਪਾਈ ਜਾ ਸਕੇ ਅਤੇ ਅਜਿਹੀਆਂ ਘਟਨਾਵਾਂ ਨੂੰ ਅ, ਰੋਕਿਆ ਜਾ ਸਕੇ। ਹੋਰ ਇਸ ਮੌਕੇ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਪੰਕਜ ਗੁਪਤਾ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਪੰਕਜ ਗੁਪਤਾ ਜੀ।
ਹਾਂਜੀ ਗੁਪਤਾ ਜੀ, ਕੀ ਮਾਮਲਾ ਕੀ ਇੱਕ ਜਿਹੜਾ ਆਪਣੇ ਦੁਕਾਨ ਦੇ ਬਾਹਰ ਤੁਸੀਂ ਖੜੇ ਆ?
ਭਾਜੀ, ਦੁਕਾਨ ਤੇ ਇੱਦਾਂ ਹੋਇਆ ਜੀ, ਮੈਂ ਬਾਜ਼ਾਰੋਂ ਆਇਆ ਸੀ ਤੇ ਆ ਕੇ ਆਪਣੀ ਦੁਕਾਨ ਤੇ ਅੱਗੇ ਮੋਟਰਸਾਈਕਲ ਲਾਇਆ ਤੇ ਮੈਨੂੰ ਮੇਰਾ ਵਰਕਰ ਕਹਿੰਦਾ ਮੈਨੂੰ ਟੈਂਕੀ ਦਿਖਾ ਦਿਓ। ਮੈਂ ਟੈਂਕੀ ਦਿਖਾਉਣ ਗਿਆ ਤੇ ਵਾਪਸ ਆਇਆ ਤੇ ਮੇਰਾ ਮੋਟਰਸਾਈਕਲ ਦੁਕਾਨ ਦੇ ਬਾਹਰੋਂ ਹੀ ਹੈ ਨਹੀਂ।
ਤੇ ਮੋਟਰਸਾਈਕਲ ਕਿਹੜਾ ਵਾ ਉਹਦਾ, ਕਿਹੜਾ ਮਾਡਲ ਆ, ਕਿਹੜੇ ਰੰਗ ਦਾ ਮੋਟਰਸਾਈਕਲ ਆ, ਕੀ ਨੰਬਰ ਆ ਉਹਦਾ?
ਭਾਜੀ ਮੇਰਾ ਮੋ ਮੇਰਾ ਮੋਟਰਸਾਈਕਲ ਹੈ ਦੋ ਹਜ਼ਾਰ ਸੋਲਾਂ ਮਾਡਲ ਆ, Splendor motorcycle, green grey colour ਆ ਤੇ ਉਹਦਾ ਨੰਬਰ ਹੈ P B zero nine double A ਬੱਤੀ ਚੁਰੰਜਾ। ਠੀਕ ਹੈ ਜੀ।
ਤੇ ਇੱਥੇ ਸਰ ਗੱਲ ਇਹ ਹੈ ਕਿ ਇੱਥੇ ਇਸ ਏਰੀਏ 'ਚ ਨਸ਼ਾ ਬਹੁਤ ਜ਼ਿਆਦਾ ਆ ਜੀ, ਨਸ਼ੇੜੀ ਬਹੁਤ ਜ਼ਿਆਦਾ, ਉਹਦੇ ਕਰਕੇ ਇੱਥੇ ਏਰੀਏ 'ਚ ਵਾਰਦਾਤਾਂ ਨੇ, ਕਿਉਂਕਿ ਮੋਹਰਿਓ ਮੋਟਰਸਾਈਕਲ ਲੈ ਕੇ ਜਾਣਾ ਤੇ ਸੜਕ ਤੋਂ ਲਿਜਾਣ ਦਾ ਬਹੁਤ ਫਰਕ ਆ।
ਸਰ, ਇਹ ਕਿੰਨੇ ਕੁ ਵਜੇ ਹੋਇਆ ਹਾਦਸਾ?
ਇਹ ਡੇਢ ਵਜੇ ਹੋਇਆ ਜੀ।
ਕਿੱਥੇ ਖੜਾ ਸੀਗਾ ਕੋਈ ਮੋਟਰਸਾਈਕਲ?
ਮੇਰੀ ਦੁਕਾਨ ਤੋਂ ਭਾਜੀ ਸੜਕ ਤੇ ਨਹੀਂ, ਮੇਰੀ ਦੁਕਾਨ ਤੇ ਥੋੜਾ ਦਸ ਫੁੱਟ ਦਾ ਫੁੱਟਰੈਸਟ ਆ, ਉੱਥੇ ਮੇਰੀ ਦੁਕਾਨ ਦੇ ਬਿਲਕੁਲ ਸ਼ਟਰ ਦੇ ਨਾਲ ਖੜਾ ਸੀਗਾ।
ਕੋਈ ਸੀਸੀ
ਕੋਈ ਚੋਰੀ ਦੀਆਂ ਸੀਸੀਟੀਵੀ?
ਮੇਰੇ ਕੋਲ ਸਾਰੀਆਂ ਹੈਗੀਆਂ ਸੀਸੀਟੀਵੀ, ਮੈਂ ਤੁਹਾਨੂੰ ਦੱਸ ਪਾ ਦਿੰਦਾ ਜੀ।
ਕੋਈ ਸ- ਕਿੰਨੇ ਵਿਅਕਤੀ ਆਏ ਸਰ?
ਇੱਕੋ ਜਣਾ ਆਇਆ ਜੀ, ਉਧਰੋਂ ਫੁੱਟਰੈਸਟ ਟੱਪ ਕੇ
ਪਛ
ਹਾਂ ਹਾਂਜੀ।
ਆਇਆ, ਆ ਕੇ ਤੇ ਉਹਨੇ ਇੱਕ ਵਾਰੀ ਦੇਖਿਆ ਇੱਧਰ ਉੱਧਰ, ਮੈਂ ਸ- ਗਲੀ ਵਿੱਚ ਸੀਗਾ ਤੇ ਨਾਲ ਹੀ ਲੱਗਿਆ ਮੋਟਰਸਾਈਕਲ।
ਕੋਈ ਪਛਾਣ 'ਚ ਹੈਗਾ ਮੁੰਡਾ ਆਉਂਦਾ?
ਨਹੀਂ ਭਾਜੀ, ਨਸ਼ੇੜੀ ਜਿਹਾ ਲੱਗਦਾ ਜੀ, ਨਿਸ਼ਾਨ ਪਛਾਣ ਚ ਨਹੀਂ ਹੈਗਾ ਜੀ ਭਾਜੀ।
ਕੋਈ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਸ਼ਿਕਾਇਤ ਭਾਜੀ ਮੈਂ ਕਰਾਇਆ ਜਾ ਕੇ ਜੀ, ਠੀਕ ਹੈ ਜੀ। ਪਰ ਇੱਕ ਇੱਥੇ ਆ ਭਾਜੀ, ਮੰਗ ਇਹ ਰੱਖਦੇ ਆ ਕਿ ਇੱਥੇ ਚਲੋ ਮੇਰਾ ਤਾਂ ਮੋਟਰਸਾਈਕਲ ਗਿਆ ਵਾ ਜੀ, ਦਿਨ ਦਿਹਾੜੇ ਚਲੇ ਗਿਆ।
ਤੇ ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ?
ਕਹਿਣ ਦਾ ਮਤਲਬ ਇੱਥੇ ਭਾਜੀ ਨਸ਼ਾ ਬਹੁਤ ਵਿਕਦਾ ਜੀ। ਚੌਂਕ ਦੇ ਵਿੱਚ ਸ਼ਾਮ ਨੂੰ ਛੇ ਸੱਤ ਵਜੇ ਇੱਥੇ ਜੇ ਪੁਲਿਸ ਜੀ ਗਸ਼ਤ ਕਰਨ ਅਫਸਰ, ਤੇ ਇੱਥੇ ਲੋਕੀ ਝੂਮਦੇ ਹੁੰਦੇ ਆ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਪ੍ਰਸ਼ਾਸਨ ਦੇ ਧਿਆਨ 'ਚ ਚੀਜ਼ ਆਣੀ ਚਾਹੀਦੀ ਆ ਕਿ ਇੱਥੇ ਜਿੰਨਾ ਨਸ਼ਾ ਮਤਲਬ ਨਸ਼ੇੜੀ ਆ, ਉਹਦੇ ਕਰਕੇ ਵਾਰਦਾਤਾਂ ਵੱਧਦੀਆਂ ਪਈਆਂ ਭਾਜੀ। ਆ ਥੋੜ੍ਹੇ ਦਿਨ ਪਹਿਲਾਂ ਇੱਥੇ ਕੋਈ ਗੋਲੀ ਵੀ ਮਾਰ ਕੇ ਚਲੇ ਗਿਆ ਸੁਵਿਧਾ ਸੈਂਟਰ ਦੇ ਕੋਲ, ਠੀਕ
ਤੇ।
ਵੀ ਜਿਹੜਾ ਨਸ਼ਾ ਕੋਈ ਘਰ 'ਚ ਵਿਕਦਾ ਕਿ ਕੋਈ ਦੁਕਾਨ ਆ?
ਹੈ ਨਾ ਮੇਰਾ ਵਾਸੀ। ਨਹੀਂ ਭਾਜੀ, ਦੁਕਾਨ ਤੇ ਵਿਕਦਾ ਜੀ ਇੱਥੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿਹੜੀਆਂ ਚੋਰੀ ਹੋਈ ਮੋਟਰਸਾਈਕਲ?
ਭਾਜੀ ਅਸੀਂ ਕਹਿੰਦੇ ਹਾਂ ਭਾਜੀ ਇੱਥੇ ਨਸ਼ੇੜੀ ਨਸ਼ਾ ਬੰਦ ਹੋਊਗਾ ਤੇ ਇੱਧਰ ਨਸ਼ੇ ਜਿਹੜੇ ਨਸ਼ੇ ਲੋਕੀ ਕਰਦੇ ਆ, ਉਹ ਗਲਤ ਚੀਜ਼ ਆ। ਇਹ ਨਸ਼ੇ ਕਰਕੇ ਹੀ ਹੋ ਰਿਹਾ ਸਾਰਾ ਕੰਮ ਭਾਜੀ।